ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਥਾਂ ਥਾਂ ਦੇ ਉੱਪਰ ਜਿੱਥੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ, ਉੱਥੇ ਹੀ ਗੁਰੂ ਕਾ ਅਤੁੱਟ ਲੰਗਰ ਵੀ ਵਰਤਾਇਆ ਗਿਆ। ਇਸ ਵਕਤ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਗਰਚਾ ਧੰਨ ਧੰਨ ਬਾਬਾ ਅਦਲੀ ਜੀ ਗੁਰਦੁਆਰਾ ਸਾਹਿਬ ਵਿਖੇ ਔਰ ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ। ਪਿੰਡ ਗਰਚਾ ਦਾ ਦੇਖ ਪਾ ਰਹੇ ਹੋ ਗੁਰਦੁਆਰਾ ਸਾਹਿਬ ਦਾ, ਇੱਥੇ ਵੀ ਅਤੁੱਟ ਲੰਗਰ ਵਰਤਾਇਆ ਜਾ ਰਿਹਾ ਹੈ ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਹਰ ਸਥਾਨ ਜਿਹੜਾ ਆਪਣੇ ਇਸ ਚੈਨਲ ਦੇ ਉੱਪਰ ਦਿਖਾਈਏ ਔਰ ਅਤੁੱਟ ਲੰਗਰ ਇੱਥੇ ਵਰਤਾਇਆ ਜਾ ਰਿਹਾ ਆ। ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਨਿਭਾ ਰਹੇ ਨੇ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ। ਆ ਇੱਕ ਸਾਡੀ ਛੋਟੀ ਬੱਚੀ ਹੈਗੀ ਆ, ਇਹ ਵੀ ਸਵੇਰ ਤੋਂ ਸੇਵਾ ਜਿਹੜੀ ਆ ਕਰਦੀ ਕਰਦੀ ਹੈਗੀ ਆ ਇੱਥੇ। ਔਰ ਪ੍ਰਸ਼ਾਦ ਜਿਹੜਾ ਆ ਉਹ ਵਰਤਾਇਆ ਜਾ ਰਿਹਾ ਆ। ਕੋਸ਼ਿਸ਼ ਕਰਾਂਗੇ ਅਸੀਂ ਤੁਹਾਨੂੰ ਹਰ ਇੱਕ ਪਹਿਲੂ ਜਿਹੜਾ ਆ ਉਹ ਆਪਣੇ ਇਸ ਚੈਨਲ ਦੇ ਉੱਪਰ ਦਿਖਾਈਏ। ਔਰ ਪਹਿਲਾਂ ਤੁਸੀਂ ਦੇਖਿਆ ਕਿ ਅਸੀਂ ਪਿੰਡ ਉੜਾਪੜ, ਪਹਿਲਾਂ ਗਰਚਾ, ਉਸ ਤੋਂ ਬਾਅਦ ਉੜਾਪੜ, ਉਸ ਤੋਂ ਬਾਅਦ ਨਵਾਂ ਸ਼ਹਿਰ, ਨਵਾਂ ਸ਼ਹਿਰ ਤੋਂ ਬਾਅਦ ਅਸੀਂ ਫਿਰ ਮੁੜ ਤੋਂ ਪਿੰਡ ਗਰਚਾ ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਤੇ ਪਹੁੰਚੇ ਹਾਂ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਹਰ ਸਥਾਨ ਜਿਹੜਾ ਆਪਣੇ ਇਸ ਚੈਨਲ ਤੇ ਜਿੱਥੇ ਵੀ ਪ੍ਰੋਗਰਾਮ ਹੋ ਰਹੇ ਨੇ ਅਸੀਂ ਆਪਣੇ ਚੈਨਲ ਤੇ ਦਿਖਾਈਏ। ਔਰ ਰਸ਼ ਤੁਸੀਂ ਜਿਹੜਾ ਉਹ ਦੇਖ ਪਾ ਰਹੇ ਹੋ। ਔਰ ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਪਹਿਲਾਂ ਪਿੰਡ ਗਰਚਾ, ਉਸ ਤੋਂ ਬਾਅਦ ਉੜਾਪੜ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਨਵਾਂ ਸ਼ਹਿਰ ਚੰਡੀਗੜ੍ਹ ਗੁਰਦੁਆਰਾ ਸਾਹਿਬ, ਅਸੀਂ ਕੋਸ਼ਿਸ਼ ਮਹਿਰੋਪੁਰ ਪਿੰਡ, ਅਸੀਂ ਕੋਸ਼ਿਸ਼ ਕਰੀਦੀ ਆ ਕਿ ਤੁਹਾਨੂੰ ਜਿੰਨੇ ਵੀ ਧਾਰਮਿਕ ਪ੍ਰੋਗਰਾਮ ਹੁੰਦੇ ਨੇ ਉਹ ਹਰ ਪਿੰਡ ਦਾ ਆਪਣੇ ਚੈਨਲ ਦੇ ਉੱਪਰ ਅਸੀਂ ਤੁਹਾਨੂੰ ਦਿਖਾਈਏ। ਔਰ Nawanshahr Doaba YouTube channel ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤਾਂ ਜੋ ਤੁਹਾਡੇ ਤੱਕ ਹਰ ਰਿਪੋਰਟ, ਹਰ ਖਬਰ ਜਿਹੜੀ ਆ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਇਲਾਵਾ ਹਰ ਖਬਰ ਵੀ ਤੁਹਾਡੇ ਤੱਕ ਜਿਹੜੀ ਆ ਉਹ ਪਹੁੰਚਦੀ ਰਹੇ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦੇਖਿਆ ਜਾਣ ਵਾਲਾ ਚੈਨਲ ਜਿਸ ਦਾ ਕਰੀਬ ਇੱਕ ਮਿਲੀਅਨ ਵਿਊ, ਦਸ ਲੱਖ ਦੇ ਕਰੀਬ ਵਿਊ ਹੋ ਚੱਲੇ ਨੇ। ਔਰ ਸੇਵਾਦਾਰ ਜਿਹੜੇ ਆ ਸਵੇਰ ਤੋਂ ਹੀ ਔਰ ਜਲ ਜੀਰਾ ਵਗੈਰਾ ਵੀ ਆ ਜਿਹੜਾ ਆ, ਫਰੂਟੀਆਂ, ਗੁਰਦੁਆਰਾ ਸਾਹਿਬ ਇਹ ਵੀ ਲੰਗਰ ਜਿਹੜਾ ਅਤੁੱਟ ਵਰਤਾਇਆ ਜਾ ਰਿਹਾ ਆ। ਵਾਕਿਆ ਇਹ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ ਔਰ ਸੇਵਾਦਾਰ ਵੀ ਬਖੂਬੀ ਸੇਵਾ ਜਿਹੜੀ ਆ ਉਹ ਨਿਭਾ ਰਹੇ ਔਰ ਪਿੰਡ ਦੇ ਮੋਹਤਬਾਰ ਸਰਪੰਚ ਵੀ ਇਸ ਮੌਕੇ ਦੇ ਉੱਪਰ ਮੌਜੂਦ ਨੇ। ਰਾਤ ਤੋਂ ਬਾਅਦ ਇਹ ਤੁਹਾਨੂੰ ਬਾਹਰ ਦੇ ਜਿਹੜੀ ਵੀਡੀਓ ਦਿਖਾ ਰਹੇ ਹੈਗੇ ਆ। ਪਿੰਡ ਗਰਚਾ ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਤੋਂ ਤੁਸੀਂ ਇਹ ਦੇਖ ਪਾ ਰਹੇ ਹੋ। ਵੱਖੋ ਵੱਖ ਪਿੰਡਾਂ ਦਾ ਅਸੀਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਪਹਿਲਾ ਪਿੰਡ ਗਰਚਾ, ਉਸ ਤੋਂ ਬਾਅਦ ਉੜਾਪੜ, ਉਸ ਤੋਂ ਬਾਅਦ ਮਹਿਰੋਪੁਰ ਔਰ ਉਸ ਤੋਂ ਬਾਅਦ ਨਵਾਂ ਸ਼ਹਿਰ ਤੇ ਉਸ ਤੋਂ ਮੁੜ ਫਿਰ ਪਿੰਡ ਅਸੀਂ ਗਰਚਾ ਦਾ ਤੁਹਾਨੂੰ ਜਿਹੜਾ ਆ ਪ੍ਰੋਗਰਾਮ ਅਸੀਂ ਜੋ ਦਿਖਾ ਰਹੇ ਹੈਗੇ ਆ। ਔਰ ਇੱਕ ਇਹੀ ਚੈਨਲ ਅਜਿਹਾ ਹੈ ਜਿਹੜਾ ਤੁਹਾਨੂੰ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ, ਤੁਸੀਂ ਇੱਕ ਸਰਵੇ ਕਰਕੇ ਦੇਖ ਲੈਣਾ, ਇਹੀ ਚੈਨਲ ਹੈ ਜਿਹੜੇ ਤੁਹਾਨੂੰ ਜਿੰਨੇ ਵੀ ਧਾਰਮਿਕ ਪ੍ਰੋਗਰਾਮ ਹੁੰਦੇ ਨੇ ਵੱਖੋ ਵੱਖ ਪਿੰਡਾਂ ਦੇ, ਉਹ ਆਪਣੇ ਇਸ ਚੈਨਲ ਤੇ ਦਿਖਾਉਂਦੇ ਆ ਅਸੀਂ। ਔਰ ਸਾਡੀ ਇੱਕ ਰਿਕੁਐਸਟ ਆ ਕਿ ਤੁਸੀਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਹੀ ਤੁਸੀਂ ਜਿਹੜੇ ਆ ਇਹ ਸਾਰੇ ਪ੍ਰੋਗਰਾਮ ਇਸ ਤੇ ਦੇਖ ਪਾਓਗੇ। ਫਲ ਫਰੂਟ ਜਿਹੜਾ ਆ ਉਹ ਵੀ ਇਸ ਮੌਕੇ ਦੇ ਉੱਪਰ ਵਰਤਾਇਆ ਜਾ ਰਿਹਾ ਆ। ਔਰ Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰੀ ਲਾਲ ਕਹਿਣ ਦੀ ਇਹ ਵਿਸ਼ੇਸ਼ ਰਿਪੋਰਟ ਜਿਹੜੀ ਆ, ਤੁਸੀਂ ਵਿਸ਼ੇਸ਼ ਕਵਰੇਜ ਜਿਹੜੀ ਆ ਅੱਜ ਦੇ ਇਸ ਵਿਸ਼ੇਸ਼ ਦਿਨ ਦੇ ਉੱਪਰ ਤੁਸੀਂ ਇਹ ਕਵਰੇਜ ਜਿਹੜੀ ਆ ਤੁਹਾਨੂੰ ਇਹ ਦਿਖਾਈ ਜਾ ਰਹੀ ਹੈਗੀ ਆ। ਔਰ ਜਿੰਨੇ ਵੀ ਇਹ ਚੈਨਲ ਨੂੰ ਦੇਖ ਰਹੇ ਨੇ, ਉਹਨਾਂ ਨੂੰ ਇੱਕ ਰਿਕੁਐਸਟ ਹੈਗੀ ਆ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਵੀਡੀਓ ਦੇਖਦੇ ਸਾਰ ਹੀ ਕਰ ਲਓ, ਤਾਂ ਹੀ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ ਪਹੁੰਚੇ। ਇਸ ਮੌਕੇ ਤੇ ਲੰਗਰ ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ ਤੁਹਾਨੂੰ ਅਸੀਂ ਤਾਂ ਅਸੀਂ ਪਿੰਡ ਗਰਚਾ ਤੋਂ ਬਾਅਦ ਪਹੁੰਚ ਚੁੱਕੇ ਆ ਗੁਰਦੁਆਰਾ ਸਾਹਿਬ ਸ਼ਹੀਦਗੰਜ ਉੜਾਪੜ ਵਿਖੇ, ਜਿੱਥੇ ਤੁਸੀਂ ਦੇਖ ਸਕਦੇ ਹੈਗੇ ਆ ਕਿ ਇੱਥੇ ਵੀ ਜਿਹੜਾ ਆ ਜਿੱਥੇ ਠੰਡੇ ਮਿੱਠੇ ਜਲ ਦੀ ਛਬੀਲ ਵਰਤਾਈ ਜਾ ਰਹੀ ਆ, ਉੱਥੇ ਅਤੁੱਟ ਲੰਗਰ ਵਰਤਾਇਆ ਜਾ ਰਿਹਾ ਹੈਗਾ ਆ। ਔਰ ਤੁਸੀਂ ਦੇਖ ਰਹੇ ਹੋ ਕਿ ਇੱਧਰ ਜਿਹੜੇ ਛੋਲਿਆਂ ਦੀ ਜਿਹੜੀ ਆ ਪੈਕਿੰਗ ਵਗੈਰਾ ਜਿਹੜੀ ਆ ਉਹ ਇੱਧਰ ਕੀਤੀ ਜਾ ਰਹੀ ਹੈਗੀ ਆ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਤਕਰੀਬਨ ਤਕਰੀਬਨ ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ ਉਹ ਤੁਹਾਨੂੰ ਆਪਣੇ ਅਸੀਂ ਇਸ ਚੈ- ਅਸੀਂ ਇਸ ਚੈਨਲ ਤੇ ਦਿਖਾਈਏ। ਔਰ ਤੁਸੀਂ ਦੇਖ ਪਾ ਰਹੇ ਹੋ ਔਰ ਤੁਸੀਂ ਦੇਖ ਪਾ ਰਹੇ ਆ ਇੱਧਰ ਹਲਵਾਈ ਲੱਗੇ ਹੋਏ ਨੇ। ਇਹ ਜੇ ਗੁਰਦੁਆਰਾ ਸਾਹਿਬ ਇੱਕ ਅਜਿਹਾ ਗੁਰਦੁਆਰਾ ਸਾਹਿਬ ਹੈ ਜਿੱਥੇ ਤਕਰੀਬਨ ਤੁਸੀਂ ਜਦੋਂ ਮਰਜ਼ੀ ਆ ਜਾਓ, ਅਤੁੱਟ ਲੰਗਰ ਇੱਥੇ ਹਮੇਸ਼ਾ ਹੀ ਵਰਤਾਇਆ ਜਾਂਦਾ ਹੈਗਾ।
ਔਰ ਸਾਡੀ ਕੋਸ਼ਿਸ਼ ਹੈਗੀ ਆ, ਅਸੀਂ ਕੋਸ਼ਿਸ਼ ਕਰਦੇ ਆ ਕਿ ਤੁਹਾਨੂੰ ਤਕਰੀਬਨ ਤਕਰੀਬਨ ਜਿਹੜਾ ਆ ਇਹ ਅਸੀਂ ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਦੀਆਂ ਜਿਹੜੀਆਂ ਹੈਗਾ ਇਹ ਨਜ਼ਾਰਾ ਅਲੌਕਿਕ ਦੇਖ ਰਹੇ ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਇੱਕ ਇੱਕ ਪਲ ਜਿਹੜਾ ਉਹ ਦਿਖਾਇਆ ਜਾਵੇ। ਤੁਸੀਂ ਦੇਖ ਪਾ ਰਹੇ ਹੋ ਗੁਰੂ ਕਾ ਅਤੁੱਟ ਲੰਗਰ ਜਿਹੜਾ ਆ ਉਹ ਇੱਧਰ ਪ੍ਰਸ਼ਾਦੇ ਜਿਹੜੇ ਹੈਗੇ ਆ ਉਹ ਤਿਆਰ ਕੀਤੇ ਜਾ ਰਹੇ ਨੇ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਜਿੰਨੇ ਵੀ ਦਿਨ ਤਿਉਹਾਰ ਹੁੰਦੇ ਨੇ ਉਹ Nawanshahr Doaba YouTube channel ਤੇ ਦਿਖਾਈ। ਤੁਸੀਂ ਦੇਖ ਪਾ ਰਹੇ ਹੋ ਕਿੰਨਾ ਰਸ਼ ਹੈਗਾ ਆ। ਇਹ ਜਿਹੜਾ ਰੋਡ ਹੈਗਾ ਆ ਇਹ ਨਵਾਂ ਸ਼ਹਿਰ ਤੋਂ ਫਿਲੌਰ ਰੋਡ ਹੈਗਾ ਆ ਔਰ ਇਹ ਤੁਹਾਨੂੰ ਅਸੀਂ Nawanshahr Doaba YouTube channel ਤੇ ਦਿਖਾ ਰਹੇ ਆ। ਔਰ ਸਾਡੀ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ। ਇਹ ਪਿੰਡ ਉੜਾਪੜ ਤੋਂ ਤੁਸੀਂ ਦੇਖ ਪਾ ਰਹੇ ਹੋ, ਗੁਰਦੁਆਰਾ ਸ਼ਹੀਦਗੰਜ ਸਾਹਿਬ ਉੜਾਪੜ ਤੋਂ ਤੁਹਾਨੂੰ ਇਹ ਦਿਖਾ ਰਹੇ ਹਾਂ ਅਸੀਂ। ਔਰ ਇੱਥੇ ਤੁਸੀਂ ਜਦੋਂ ਮਰਜ਼ੀ ਆ ਜਾਓ, ਤੁਹਾਨੂੰ ਤਕਰੀਬਨ ਅਜਿਹਾ ਹੀ ਨਜ਼ਾਰਾ ਹਰ ਵਕਤ ਦਿਸੇਗਾ। ਔਰ ਸੇਵਾਦਾਰ ਜਿਹੜੇ ਹੈਗੇ ਆ ਉਹ ਬਾਖੂਬੀ ਸੇਵਾ ਜਿਹੜੇ ਆ ਕਰ ਰਹੇ ਨੇ, ਬਰਤਨਾਂ ਦੀ ਸੇਵਾ ਇੱਧਰ ਕਰ ਰਹੇ ਨੇ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਇੱਕ ਇੱਕ ਪਲ ਜਿਹੜਾ ਹੈ ਉਹ ਆਪਣੇ ਇਸ ਕੈਮਰੇ ਦੇ ਵਿੱਚ ਕੈਦ ਕਰਕੇ ਅਸੀਂ ਦਿਖਾਈਏ। ਔਰ ਸ਼ਰਧਾ ਪੂਰਵਕ ਜਿਹੜਾ ਆ ਸ਼ਰਧਾਲੂ ਜਿਹੜੇ ਆ ਉਹ ਸੇਵਾ ਕਰ ਰਹੇ ਨੇ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਔਰ Nawanshahr Doaba YouTube channel ਹੀ ਇੱਕ ਅਜਿਹਾ ਚੈਨਲ ਆ ਜੋ ਤੁਹਾਨੂੰ ਹਰ ਪ੍ਰੋਗਰਾਮ ਚਾਹੇ ਉਹ ਕਿਤੇ ਵੀ ਹੋਵੇ ਤੁਹਾਨੂੰ ਇਹ ਦਿਖਾਉਂਦਾ ਹੈ। ਔਰ ਠੰਡੇ ਮਿੱਠੇ ਜਲ ਦੀ ਜਿਹੜੀ ਆ ਸੇਵਾ ਕੀਤੀ ਜਾ ਰਹੀ ਆ। ਔਰ ਅੰਦਰ ਤੁਹਾਨੂੰ ਦਿਖਾਇਆ ਅਤੁੱਟ ਲੰਗਰ ਜਿਹੜਾ ਪ੍ਰਸ਼ਾਦੇ ਤਿਆਰ ਹੋ ਰਹੇ ਨੇ, ਪ੍ਰਸ਼ਾਦ ਜਿਹੜਾ ਉਹ ਵਰਤਾਇਆ ਜਾ ਰਿਹਾ ਹੈ। ਔਰ ਸਾਡੀ ਕੋਸ਼ਿਸ਼ ਹੈਗੀ ਆ ਔਰ ਤੁਹਾਨੂੰ ਇੱਕ ਇੱਕ ਪਲ ਜਿਹੜਾ ਇੱਥੇ ਦਾ ਦਿਖਾਇਆ ਜਾਈਏ ਜਾਵੇ। ਔਰ ਬਰਤਨਾਂ ਦੀ ਸੇਵਾ ਇੱਧਰ ਕੀਤੀ ਜਾ ਰਹੀ ਹੈ, ਤੁਸੀਂ ਦੇਖ ਪਾ ਰਹੇ ਹੋ। ਔਰ ਇਹ ਤੁਸੀਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਪਿੰਡ ਉੜਾਪੜ ਤੋਂ Nawanshahr Doaba YouTube channel ਤੇ ਦੇਖ ਪਾ ਰਹੇ ਹੋ। ਜੋੜਿਆਂ ਦੀ ਸੇਵਾ ਜਿਹੜੀ ਆ ਉਹ ਨਿਭਾ ਰਹੇ ਨੇ। ਤਕਰੀਬਨ ਮੈਂ ਹਰ ਸਾਲ ਤਕਰੀਬਨ ਤਕਰੀਬਨ ਆਏ ਦਿਨ ਇੱਥੇ ਦੇ ਪ੍ਰੋਗਰਾਮ ਮੈਂ ਜਿਹੜੇ ਆ ਉਹ ਕਵਰ ਕਰਦਾ। ਗੁਰਬਾਣੀ ਕੀਰਤਨ ਜਿਹੜਾ ਆ ਉਹ ਲਗਾਤਾਰ ਗੁਰਦੁਆਰਾ ਸਾਹਿਬ ਅੰਦਰ ਹੋ ਰਿਹਾ ਆ। ਆਓ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ, ਗੁਰਬਾਣੀ ਸੀ ਕੀਰਤਨ ਸਰਵਣ ਕਰੀਏ। ਔਰ ਸੰਗਤਾਂ ਜਿਹੜੀਆਂ ਆ ਲਗਾਤਾਰ ਆ ਰਹੀਆਂ ਨੇ ਔਰ ਦੇਗ ਵਰਤਾਈ ਜਾ ਰਹੀ ਹੈ, ਇੱਥੇ ਦੇਗ ਦੀ ਸੇਵਾ ਕਰ ਰਹੇ ਨੇ। ਗੁਰਦੁਆਰਾ ਸਾਹਿਬ ਸ਼ਹੀਦਗੰਜ ਉੜਾਪੜ ਤੋਂ ਇਹ ਤੁਸੀਂ Nawanshahr Doaba YouTube channel ਤੇ ਪ੍ਰੋਗਰਾਮ ਦੇਖ ਪਾ ਰਹੇ ਹੋ। ਔਰ ਗੁਰਬਾਣੀ ਕੀਰਤਨ ਲਗਾਤਾਰ ਚੱਲ ਰਿਹਾ ਹੈ।
ਨਾਨਕ ਤਿਸ ਜਨ ਸਦਾ ਨਮਸਕਾਰ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਿਸ ਪ੍ਰਸਾਦ ਸਭ ਜਗਤ ਤਰਾਇਆ। ਤਨ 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 ਆਇਆ, ਤਨ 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 ਆਇਆ, ਤਨ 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 ਆਇਆ, ਜਿਸ ਪ੍ਰਸਾਦ।
ਔਰ ਗੁਰਬਾਣੀ ਕੀਰਤਨ ਕੀਤਾ ਜਾ ਰਿਹਾ ਹੈ ਸਮੂਹ ਸਾਧ ਸੰਗਤ ਇਸ ਮੌਕੇ ਦੇ ਉੱਪਰ ਗੁਰਦੁਆਰਾ ਸਾਹਿਬ ਪਿੰਡ ਉੜਾਪੜ। ਔਰ ਲਗਾਤਾਰ ਸ਼ਰਧਾਲੂ ਜਿਹੜੇ ਨੇ ਉਹ ਇਸ ਗੁਰਦੁਆਰਾ ਸਾਹਿਬ ਵਿੱਚ ਪਹੁੰਚ ਰਹੇ ਨੇ।
ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭ ਸੰਗਤਾਂ ਨੇ ਗੁਰੂ ਘਰ ਦਾ ਕੀਰਤਨੀ ਜਥਾ ਭਾਈ ਸਾਹਿਬ ਭਾਈ ਮੋਹਨ ਸਿੰਘ ਜੀ, ਜਿਨ੍ਹਾਂ ਨੇ ਆਪ ਸਭ ਸੰਗਤਾਂ ਨੂੰ ਗੁਰਬਾਣੀ ਕੀਰਤਨ ਦੇ ਨਾਲ ਜੋੜਿਆ। ਸੋ ਹੁਣ ਸਾਡੇ ਪਾਸ ਢਾਡੀ ਅਵਤਾਰ ਸਿੰਘ ਜੀ ਆਲਮ, ਸੋ ਆਪ ਸਭ ਸੰਗਤਾਂ ਨੂੰ ਠੀਕ ਬਾਰਾਂ ਵੱਜ ਕੇ ਪੰਤਾਲੀ ਮਿੰਟ ਤੱਕ ਗੁਰੂ ਇਤਿਹਾਸ ਨਾਲ ਜੋੜਨਗੇ। ਸੋ ਸਰਬੱਤ ਸੰਗਤਾਂ ਨੂੰ ਬੇਨਤੀ ਹੈ, ਆਪਣੇ ਕਾਰਾਂ ਵਿਹਾਰਾਂ ਨੂੰ ਸੰਕੋਚ ਕਰਦਿਆਂ ਗੁਰਦੁਆਰਾ ਸਾਹਿਬ ਵਿਖੇ ਪਹੁੰਚੋ, ਜੀਵਨ ਸਫਲ ਬਣਾਓ। ਵਾਹਿਗੁਰੂ ਜੀ ਕਾ ਖਾਲਸਾ।
ਔਰ ਲਗਾਤਾਰ ਵੱਖੋ ਵੱਖ ਰਾਗੀ ਢਾਡੀ ਜਥੇ ਜਿਹੜੇ ਨੇ ਇਸ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ। ਔਰ ਪਿੰਡ ਉੜਾਪੜ ਤੋਂ ਤੁਸੀਂ ਦੇਖ ਪਾ ਰਹੇ ਹੋ ਗੁਰਦੁਆਰਾ ਸਾਹਿਬ ਸ਼ਹੀਦਗੰਜ ਤੋਂ। ਔਰ ਜੇਕਰ ਕੋਈ ਵੀ ਇਸ ਚੈਨਲ ਦੇ ਉੱਪਰ ਆਪਣੀ ਪ੍ਰੋਗਰਾਮ ਦੀ ਕਵਰੇਜ ਕਰਵਾਉਣਾ ਚਾਹੁੰਦੇ ਨੇ ਜਾਂ ਕੋਈ ਐਡਵਰਟਾਈਜ਼ਮੈਂਟ ਦੇਣਾ ਚਾਹੁੰਦੇ ਨੇ, ਤਾਂ ਉਹ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ 'ਤੇ ਸੰਪਰਕ ਕਰ ਸਕਦੇ ਨੇ। ਇਹ ਤੁਸੀਂ ਉੜਾਪੜ ਤੋਂ ਦੇਖ ਪਾ ਰਹੇ ਹੋ।
ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਕੀਆ ਮੀਠਾ ਲਾਗੈ। ਨਾਨਕ ਮੰਗੈ। ਅਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ ਜੀਓ। ਸਤਿਨਾਮ ਸ੍ਰੀ ਬਿਰਦ ਸ਼ਹੀਦੀ ਆਂਦੀ ਪਾ ਦਿੱਤੀ, ਤੱਤੀ ਲੋ ਦੇ ਬੈਠ ਮਰਨ ਦੀ ਜਾਚ ਸਿਖਾ ਦਿੱਤੀ, ਤੱਤੀ ਲੋ ਦੇ ਬੈਠ ਮਰਨ ਦੀ ਜਾਚ ਸਿਖਾ ਦਿੱਤੀ। ਤੇਰਾ ਕੀਆ ਮੀਠਾ, ਤੇਰਾ ਕੀਆ ਮੀਠਾ ਲਾਗੇ ਗਾਉਣ ਵਾਲਿਆਂ ਨੂੰ, ਕੋਟ ਕੋਟ ਪ੍ਰਣਾਮ ਸ਼ਹੀਦੀ ਪਾਉਣ ਵਾਲਿਆਂ ਨੂੰ, ਕੋਟ ਕੋਟ ਪ੍ਰਣਾਮ ਸ਼ਹੀਦੀ ਪਾਉਣ ਵਾਲਿਆਂ ਨੂੰ। ਫਿਰਦਾ ਇੱਕ ਤੋਂ ਇੱਕ ਤਸ਼ੱਦਦ ਝੱਲਿਆ ਸਿੱਖਾਂ ਨੇ, ਦੁੱਖ ਝੱਲ ਕੇ ਹੀ ਜ਼ੁਲਮ ਗੈਰ ਨੂੰ ਥੱਲਿਆ, ਗੈਰ ਨੂੰ ਥੱਲਿਆ ਸਿੱਖਾਂ ਨੇ। ਸਿੱਧਾ ਮੱਥਾ ਨੂੰ ਕੋਟ ਕੋਟ ਪ੍ਰਣਾਮ ਸ਼ਹੀਦੀ ਪਾਉਣ।
ਰਹੇ ਹੋ ਲਗਾਤਾਰ ਜਿਹੜੇ ਸ਼ਰਧਾਲੂ ਆ ਹੈ, ਔਰ ਤੁਸੀਂ ਦੇਖ ਪਾ ਰਹੇ ਹੋ ਲਗਾਤਾਰ ਜਿਹੜੇ ਆ ਸ਼ਰਧਾਲੂ ਜਿਹੜੇ ਆ ਉਹ ਇੱਥੇ ਪਹੁੰਚ ਰਹੇ ਨੇ।
ਮਹਾਰਾਜ ਜੀ।
ਔਰ ਇਹ ਇੱਥੇ ਅਕਸਰ ਹੀ ਪ੍ਰੋਗਰਾਮ, ਜਿੰਨੇ ਵੀ ਧਾਰਮਿਕ ਪ੍ਰੋਗਰਾਮ ਹੁੰਦੇ ਨੇ, ਜਿੰਨੇ ਵੀ ਦਿਨ ਤਿਉਹਾਰ ਹੁੰਦੇ ਨੇ, ਇੱਥੇ ਵੱਡੇ ਪੱਧਰ ਤੇ ਮਨਾਏ ਜਾਂਦੇ ਨੇ। ਪਹੁੰਚੇ ਹਾਂ ਪਿੰਡ ਮਹਿਰੋਪੁਰ ਵਿਖੇ, ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਆ, ਔਰ ਸਾਡੀ ਕੋਸ਼ਿਸ਼ ਹੈਗੀ ਕਿ ਤੁਹਾਨੂੰ ਹਰ ਥਾਂ ਦੇ ਉੱਪਰ ਜਾ ਕੇ ਅਸੀਂ ਦਿਖਾਈ ਵੀ ਅਸੀਂ ਜਾ ਸਕੀਏ।
ਤੁਮਰੀ ਮਹਿਮਾ ਵਰਨਨ ਨ ਸਾਕੋ,
ਔਰ ਪਿੰਡ ਮਹਿਰੋਪੁਰ ਤੋਂ ਤੁਸੀਂ ਦੇਖ ਪਾ ਰਹੇ ਹੋ।
ਠਾਕੁਰ ਊਚ ਭਗਵਾਨਾ, ਧਿਆਨ ਕਿਛ ਕਰਮ ਨ ਜਾਣਾ, ਨਾਹਿ ਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵ, ਬਿਖ ਬਨਤੀ ਜਾਏ ਤਰਨੀ।
ਤਤ ਵਿਚਾਰ ਜਹ ਮਥੁਰਾ, ਜਗ ਤਾਰਨ ਕੋ ਅਵਤਾਰਿਓ ਜਿਨ ਅਰਜਨ ਦੇਵ ਗੁਰੂ। ਫਿਰ ਸੰਕਟ ਜੋਨ ਗਰਭ ਨ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ। ਫਿਰ ਸੰਕਟ ਜੋਨ ਗਰਭ ਨ ਅੰਤ ਅਤੋਲ ਜਿਉ ਬੁਲਾਵੋ ਤਿਉ ਨਾਨਕ।
ਤੋਂ ਦੇਖ ਪਾ ਰਹੇ ਹੋ ਸੇਵਾਦਾਰ ਜਿਹੜੇ ਆ ਬਖੂਬੀ ਸੇਵਾ ਨਿਭਾ ਰਹੇ ਨੇ। ਔਰ ਇਸ ਤਰਫ ਤੁਸੀਂ ਦੇਖ ਪਾ ਰਹੇ ਹੋ ਗੁਰੂ ਕਾ ਅਤੁੱਟ ਲੰਗਰ ਜਿਹੜਾ ਆ ਉਹ ਔਰ Nawanshahr Doaba YouTube channel ਤੇ ਤੁਸੀਂ ਦੇਖ ਰਹੇ ਹੋ। ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਸ਼ਹੀਦੀ ਦਿਵਸ ਹੋਣ ਜਾਂ ਕੋਈ ਵੀ ਪ੍ਰੋਗਰਾਮ ਹੋਣ, ਵੱਖੋ ਵੱਖ ਪਿੰਡਾਂ ਦਾ ਜਿਹੜਾ ਆ ਉਹ ਤੁਹਾਨੂੰ ਆਪਣੇ ਅਸੀਂ ਇਸ ਚੈਨਲ ਤੇ ਦਿਖਾ ਸਕੀਏ। ਔਰ ਤੁਹਾਨੂੰ ਸਭ ਨੂੰ ਪਤਾ ਹੈ ਕਿ ਸਾਡਾ ਹੀ Nawanshahr Doaba YouTube channel ਇੱਕ ਅਜਿਹਾ ਚੈਨਲ ਆ ਜਿਹੜਾ ਤੁਹਾਨੂੰ ਵੱਖੋ ਵੱਖ ਪਿੰਡਾਂ ਦੇ ਜਿੰਨੇ ਵੀ ਕੋਈ ਧਾਰਮਿਕ ਪ੍ਰੋਗਰਾਮ ਹੁੰਦੇ ਨੇ, ਸੱਭਿਆਚਾਰਕ ਪ੍ਰੋਗਰਾਮ ਹੁੰਦੇ ਨੇ, ਉਹ ਸਾਰੇ ਹੀ ਆਪਣੇ ਇਸ ਚੈਨਲ ਦੇ ਉੱਪਰ ਦਿਖਾਉਂਦਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ। Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਤ ਗਰਚਾ ਦੀ ਵਿਸ਼ੇਸ਼ ਰਿਪੋਰਟ ਤੁਸੀਂ ਦੇਖ ਪਾ ਰਹੇ ਹੋ। ਔਰ ਇਸ ਵਕਤ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰਜਿਸਟਰਡ ਚੰਡੀਗੜ੍ਹ ਚੌਂਕ ਨਵਾਂ ਸ਼ਹਿਰ। ਉੱਥੇ ਤੁਸੀਂ ਦੇਖ ਪਾ ਰਹੇ ਹੋ ਜਿੱਥੇ ਠੰਡੇ ਮਿੱਠੇ ਜਲ ਦੀ ਜਿਹੜੀ ਆ ਛਬੀਲ ਵਰਤਾਈ ਜਾ ਰਹੀ ਹੈ ਔਰ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਆਪਣੀ ਨਿਭਾ ਰਹੇ ਨੇ। ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਤੇ ਚੰਡੀਗੜ੍ਹ ਚੌਂਕ ਤੋਂ ਗੁਰਦੁਆਰਾ ਸਾਹਿਬ। ਔਰ ਸੇਵਾਦਾਰ ਤੁਸੀਂ ਦੇਖ ਪਾ ਰਹੇ ਹੋ ਸੇਵਾ ਨਿਭਾ ਰਹੇ ਨੇ। ਹਾਂਜੀ, ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਹਰ ਜਗ੍ਹਾ ਤੋਂ ਦਿਖਾਈਏ। ਔਰ ਇਸ ਮੌਕੇ ਦੇ ਉੱਪਰ ਅਤੁੱਟ ਲੰਗਰ ਵੀ ਵਰਤਾਇਆ ਜਾ ਰਿਹਾ ਆ। ਆ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਪਾ ਰਹੇ ਹੋ ਨਵਾਂ ਸ਼ਹਿਰ ਤੋਂ ਅਤੁੱਟ ਲੰਗਰ ਇਸ ਮੌਕੇ ਤੇ ਵਰਤਾਇਆ ਜਾ ਰਿਹਾ ਆ। ਔਰ ਸਾਡੇ ਪੱਤਰਕਾਰ ਭਾਜੀ ਵੀ ਬੈਠੇ ਹੋਏ ਨੇ ਇਸ ਵਕਤ ਮੌਕੇ ਦੇ ਉੱਪਰ। ਚਲੋ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਦਾ ਅਲੌਕਿਕ ਨਜ਼ਾਰਾ। ਸੇਵਾਦਾਰ ਦੇਖ ਰਹੇ ਹੋ ਬਖੂਬੀ ਸੇਵਾ ਨਿਭਾ ਰਹੇ ਨੇ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਚੰਡੀਗੜ੍ਹ ਚੌਂਕ ਤੋਂ ਤੁਸੀਂ ਦੇਖ ਪਾ ਰਹੇ ਹੋ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਨਵਾਂ ਸ਼ਹਿਰ। ਚਲੋ ਅੰਦਰ ਜਾ ਕੇ ਦੇਖਦੇ ਹਾਂ। ਔਰ ਇਹ ਤੁਸੀਂ ਨਵਾਂ ਸ਼ਹਿਰ ਤੋਂ ਦੇਖ ਪਾ ਰਹੇ ਹੋ।
ਸਾਧ ਕੈ ਸੰਗ ਸਦਾ ਸੁਖ ਪਾਵੈ।
ਸਾਧ ਸੰਗ ਬਸਤ ਗੋਚਰ ਦੇ।
ਸਾਧੂ ਕੈ ਸੰਗ ਅਚਰ ਸਹੇ।
ਸਾਧ ਕੇ ਸੰਗ ਬਸੇ ਥਨ ਊਚੇ।
ਸਾਧੂ ਕੈ ਸੰਗ ਮੈਂ ਪਹੁੰਚੇ।
ਸਾਧ ਕੇ ਸੰਗ ਦ੍ਰਿੜੇ ਸਭ ਕਰਮ।
ਸਾਧ ਕੈ ਸੰਗ ਕੇਵਲ ਪਾਰ ਬ੍ਰਹਮ।
ਸਾਧ ਕੇ ਸੰਗ ਪਾਏ ਨਾਮ ਨਿਧਾਨ।
ਨਾਨਕ ਸਾਧੂ ਕੈ ਕੁਰਬਾਨ।
ਸਾਧ ਕੇ ਸੰਗ ਸਭ ਦੁਖ ਉਧਾਰੇ।
ਸਾਧ ਸੰਗ ਸਾਜਨ ਮੀਤ ਕੁਟੰਬ ਨਿਸਤਾਰੇ।
ਸਾਧੂ ਕੇ ਸੰਗ ਸੋ ਤਨ ਪਾਵੇ।
ਜਿਸ ਤਨ ਤੇ ਸਭ ਕੋ ਵਰਸਾਵੇ।
ਸਾਧ ਸੰਗ ਧਰਮ ਰਾਇ ਕਰੇ ਸੇਵਾ।
ਸਾਧ ਕੈ ਸੰਗ ਸੋਭਾ ਸੁਰ ਦੇਵਾ।
ਸਾਧੂ ਕੇ ਸੰਗ ਪਾਪ ਪਲਾਇਨ।
ਸਾਧ ਸੰਗ ਅੰਮ੍ਰਿਤ ਗੁਣ ਗਾਇਨ।
ਸਾਧ ਕੇ ਸੰਗ ਸਰਬ ਥਾਨ ਗਾਵਨ।
ਨਾਨਕ ਸਾਧ ਕੈ ਸੰਗ ਸਫਲ ਜਨਮ।
ਸਾਧ ਕੇ ਸੰਗ ਨਹੀਂ ਕਿਛ ਘਾਲ।
ਦਰਸ਼ਨ ਭੇਟਤ ਹੋਤ ਨਿਹਾਲ।
ਸਾਧ ਕੇ ਸੰਗ ਕਲੂ ਪਤ ਕਰੇ।
ਔਰ ਇਹ ਤੁਸੀਂ ਨਵਾਂ ਸ਼ਹਿਰ ਤੋਂ ਦੇਖ ਪਾ ਰਹੇ ਹੋ।
ਸਾਧ ਕੈ ਸੰਗ
ਸਾਧ ਕੇ ਸੰਗ।
ਔਰ ਇੱਧਰ ਦੇਗ ਦੇ ਪ੍ਰਸਾਦ ਜਿਹੜਾ ਆ, ਦੇਗ ਵਰ- ਵਰਤਾਈ ਜਾ ਰਹੀ ਹੈ ਨਵਾਂ ਸ਼ਹਿਰ ਦੁਆਰਾ।
ਸਾਧ ਸੰਗ ਵਿਚਰਤ
ਦੇਖ ਪਾ ਰਹੇ ਹੋ, ਅਤੁੱਟ ਲੰਗਰ ਜਿਹੜਾ ਆ ਤਿਆਰ ਹੋ ਰਿਹਾ ਆ। ਇਹ ਤੁਸੀਂ ਨਵਾਂ ਸ਼ਹਿਰ ਤੋਂ ਦੇਖ ਪਾ ਰਹੇ ਹੋ ਔਰ Nawanshahr Doaba YouTube channel ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਚੱਲ, ਔਰ ਅਤੁੱਟ ਲੰਗਰ ਜਿਹੜਾ ਇੱਥੇ ਵਰਤਾਇਆ ਜਾ ਰਿਹਾ ਆ। ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਨਿਭਾ ਰਹੇ ਨੇ। ਟ੍ਰੈਫਿਕ ਦਾ ਜਿਹੜਾ ਸਿਸਟਮ ਹੈਗਾ, ਉਸ ਨੂੰ ਵੀ ਨੌਜਵਾਨ ਜਿਹੜੇ ਆ ਆਪਣੇ ਤਰੀਕੇ ਦੇ ਨਾਲ ਡਿਵਾਈਡ ਕਰ ਰਹੇ ਨੇ। ਚੰਡੀਗੜ੍ਹ ਚੌਂਕ ਨਵਾਂ ਸ਼ਹਿਰ ਤੋਂ ਦੇਖ ਪਾ ਰਹੇ ਹੋ। ਅੱਠ ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।